ਸਾਲਾ ਲਾਜਪਤ رائے ਜੀ ਦੇ ਜਨਮ ਦਿਵਸ ਦੇ ਮੌਕੇ ਤੇ ਇਸ ਸਕੂਲ ਦੇ ਵਿੱਚ ਸਿੱਖਿਆ ਵਿਭਾਗ ਦੇ ਸਮੁੱਚੀ ਟੀਮ ਜ਼ਿਲ੍ਹਾ ਸਿੱਖਿਆ ਅਫਸਰ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਬਹੁਤ ਹੀ ਸਤਿਕਾਰਯੋਗ ਲਕੇਸ਼ ਜੀ ਪ੍ਰਿੰਸੀਪਲ ਬਰਿੰਦਰ ਜੀ ਇਸ ਸਕੂਲ ਦੇ ਟੀਚਰ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਤੇ ਸ਼ਹਿਰ ਦੀਆਂ ਅੱਡ ਅੱਡ ਸੰਸਥਾਵਾਂ ਦੇ ਨੁਮਾਇੰਦੇ ਅੱਜ ਦਾ ਦਿਨ ਜਿੱਥੇ ਲਾਲਾ ਲਾਜਪਤ ਰਾਏ ਜੀ ਦਾ ਜਨਮ ਦਿਨ ਹੈ ਕਿਉਂਕਿ 28 ਜਨਵਰੀ 1861 ਨੂੰ ਟੁੱਡਕੇ ਦੇ ਵਿੱਚ ਜਿਲ੍ਹਾ ਮੋਗਾ ਚ ਲਾਲਾ ਜੀ ਦਾ ਜਨਮ ਹੋਇਆ ਸੀਗਾ ਉੱਥੇ ਹੀ ਅੱਜ ਦਾ ਦਿਨ ਰੋਪੜ ਸ਼ਹਿਰ ਦੇ ਲਈ ਕਾਫੀ ਮਹੱਤਵਪੂਰਨ ਨੂੰ ਦੇਣਾ ਹੈ ਕਿਉਂਕਿ ਅੱਜ ਰੋਪੜ ਸ਼ਹਿਰ ਨੂੰ ਰੋਪੜ ਸ਼ਹਿਰ ਦਾ ਬਹੁਤ ਵੱਡਾ ਖੋਇਆ ਹੋਇਆ ਖੁਸਿਆ ਹੋਇਆ ਇਤਿਹਾਸ ਹੈ ਜਿਹੜਾ ਉਹ ਵਾਪਸ ਮਿਲ ਰਿਹਾ ਕਿਉਂਕਿ ਲਾਲਾ ਲਾਜਪਤ ਰਾਏ ਜੀ ਦਾ ਭਾਰਤ ਦੇ ਇਤਿਹਾਸ ਦੇ ਵਿੱਚ ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਇਤਿਹਾਸ ਦੇ ਵਿੱਚ ਜਿੱਡਾ ਵੱਡਾ ਯੋਗਦਾਨ ਹੈ ਉਹਦੀ ਕੋਈ ਹੋਰ ਮਿਸਾਲ ਨਹੀਂ ਹੈ ਔਰ ਇਹ ਰੋਪੜ ਸ਼ਹਿਰ ਵਾਸਤੇ ਮਾਣ ਵਾਲੀ ਗੱਲ ਹੈ ਕਿ ਲਾਲਾ ਲਾਜਪਤ ਰਾਏ ਜੀ ਨੇ ਆਪਣੀ 6ਵੀਂ ਜਮਾਤ ਤੱਕ ਦੀ ਜਿਹੜੀ ਪੜ੍ਹਾਈ ਹੈ ਉਹ ਰੋਪੜ ਸ਼ਹਿਰ ਦੇ ਵਿੱਚ ਕੀਤੀ ਹੈ ਰੋਪੜ ਸ਼ਹਿਰ ਦੇ ਇਸ ਸਕੂਲ ਦੇ ਵਿੱਚ ਕੀਤੀ ਹੈ ਪਰ ਇਹ ਗੱਲ ਜਿਹੜੀ ਅੱਜ ਤੱਕ ਇਤਿਹਾਸ ਦੇ ਵਿੱਚ ਆ ਨਹੀਂ ਸਕੀ ਜਦੋਂ ਅਸੀਂ ਗੂਗਲ ਕਰਦੇ ਹਾਂ ਉੱਥੇ ਇਹ ਤਾਂ ਆ ਜਾਂਦਾ ਕਿ ਲਾਲਾ ਲਾਜਪਤ ਰਾਏ ਜੀ ਦਾ ਜਨਮ ਕਿੱਥੇ ਹੋਇਆ ਪਰ ਉੱਥੇ ਇਹ ਨਹੀਂ ਆਉਂਦਾ ਕਿ ਲਾਲਾ ਲਾਜਪਤ ਰਾਏ ਜੀ ਨੇ ਆਪਣੀ 6ਵੀਂ ਕਲਾਸ ਤੱਕ ਦੀ ਜਿਹੜੀ ਪ੍ਰਾਇਮਰੀ ਤੱਕ ਦੀ ਪੜ੍ਹਾਈ ਹੈ ਉਹ ਕਿੱਥੇ ਕੀਤੀ ਹੈ ਇਹ ਚੀਜ਼ ਜਿਹੜੀ ਅੱਜ ਤੱਕ ਇਤਿਹਾਸ ਤੋਂ ਬਾਹਰ ਰਹੀ ਹੈ ਉਹਦੇ ਕੋਈ ਵੀ ਕਾਰਨ ਰਹੇ ਹੋਣ ਪਰ ਅੱਜ ਉਹ ਚੀਜ਼ ਜਿਹੜੀ ਵਾਪਸ ਰੋਪੜ ਨੂੰ ਮਿਲਣ ਜਾ ਰਹੀ ਹੈ ਹੁਣ ਜਦੋਂ ਵੀ ਲਾਲਾ ਲਾਜਪਤ ਰਾਏ ਜੀ ਦਾ ਜ਼ਿਕਰ ਦੁਨੀਆ ਦੇ ਵਿੱਚ ਜਿੱਥੇ ਵੀ ਹੋਇਆ ਕਰੇਗਾ ਉੱਥੇ ਰੋਪੜ ਦਾ ਨਉ ਨਾਲ ਆਇਆ ਕਰੇਗਾ ਕਿ ਰੋਪੜ ਦੇ ਵਿੱਚ ਲਾਲਾ ਲਾਜਪਤ ਰਾਏ ਜੀ ਨੇ ਰੋਪੜ ਦੇ ਸਕੂਲ ਦੇ ਵਿੱਚ 6ਵੀਂ ਕਲਾਸ ਤੱਕ ਦੀ ਜਿਹੜੀ ਪੜ੍ਹਾਈ ਹੈ ਉਹ ਕੀਤੀ ਹੈ ਕਿਉਂਕਿ ਜਦੋਂ ਸਾਨੂੰ ਪਤਾ ਲੱਗਿਆ ਸੀ ਕਿ ਇੱਥੇ ਸਕੂਲ ਦੇ ਵਿੱਚ ਇੱਕ ਲਿਖਿਆ ਹੋਇਆ ਕਿ ਇਸ ਸਕੂਲ ਦੇ ਵਿੱਚ ਲਾਲਾ ਲਾਜਪਤ ਰਾਏ ਜੀ ਪੜ੍ਹੇ ਹਨ ਉਸ ਤੋਂ ਬਾਅਦ ਅਸੀਂ ਕਾਫੀ ਯਤਨ ਕੀਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਕੋਲੋਂ ਪੁੱਛਣ ਲਈ ਸ਼ਹਿਰ ਦੀਆਂ ਜੜੀਆਂ ਵੱਡੀਆਂ ਸ਼ਕਤੀਆਂ ਉਹਨਾਂ ਦੇ ਕੋਲੋਂ ਪੁੱਛਣ ਲਈ ਆਲੇ-ਦੁਆਲੇ ਜਿਹੜੇ ਦੁਕਾਨਦਾਰ ਹੈ ਉਹਨਾਂ ਦੇ ਕੋਲੋਂ ਪੁੱਛਣ ਲਈ ਜਿਹੜੇ ਸਕੂਲ ਦੇ ਨਾਲ ਹੈ ਹਰ ਪਾਸਿਓਂ ਅਸੀਂ ਭਾਲ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਪਤਾ ਲੱਗ ਸਕੇ ਕਿ ਲਾਲਾ ਲਾਜਪਤ ਰਾਏ ਜੀ ਦਾ ਇੱਥੇ ਪੱਥਰ ਤਾਂ ਲੱਗਿਆ ਹੋਇਆ ਕਿ ਸਕੂਲ 'ਚ ਪੜ੍ਹੇ ਹਨ ਪਰ ਇੱਥੇ ਕਿਵੇਂ ਪੜ੍ਹੇ ਕਿਉਂ ਰੋਪੜ ਚ ਆਏ ਕੀ ਜਿਹੜਾ ਸਬਬ ਬਣਿਆ ਪਰ ਕਿਸੇ ਦੇ ਕੋਲ ਕੋਈ ਜਾਣਕਾਰੀ ਨਹੀਂ ਸੀਗੀ ਫਿਰ ਲਾਲਾ ਲਾਜਪਤ ਰਾਏ ਜੀ ਦੀ ਕਿਸੇ ਲੇਖਕ ਦੀ ਇੱਕ ਜੀਵਨੀ ਉਹਦੇ ਵਿੱਚ ਵਿਸਤਾਰ ਦੇ ਨਾਲ ਦੱਸਿਆ ਹੋਇਆ ਸੀ ਕਿ ਜਿਹੜੇ ਲਾਲਾ ਲਾਜਪਤ ਰਾਏ ਜੀ ਦੇ ਪਿਤਾ ਜੀ ਸੀਗੇ ਉਹ ਅਧਿਆਪਕ ਸੀਗੇ ਤੇ ਬਤੌਰ ਅਧਿਆਪਕ ਜਿਹੜੀ ਉਹਨਾਂ ਦੀ ਬਦਲੀ ਐ ਉਹ ਰੋਪੜ ਦੀ ਹੋ ਗਈ ਜਿਸ ਕਰਕੇ ਜਿੰਨੀ ਦੇਰ ਤੱਕ ਉਹ ਇੱਥੇ ਪੜ੍ਹਾਉਂਦੇ ਰਹੇ 19 ਦੇਰ ਤੱਕ ਲਾਲਾ ਲਾਜਪਤ ਰਾਏ ਜਿਨੇ ਆਪਣੀ 6ਵੀਂ ਜਮਾਤ ਤੱਕ ਦੀ ਜਿਹੜੀ ਪੜ੍ਹਾਈ ਐ ਉਹ ਰੋਪੜ ਦੇ ਵਿੱਚ ਕੀਤੀ ਐ ਉਸ ਤੋਂ ਬਾਅਦ ਚ ਉਹਨਾਂ ਦੇ ਪਿਤਾ ਜੀ ਦੀ ਬਦਲੀ ਸ਼ਾਇਦ ਰੋਪੜ ਤੋਂ ਕਿਤੇ ਅੱਗੇ ਸ਼ਿਮਲਾ ਹੋ ਗਈ ਉਹਨਾਂ ਨੂੰ ਉੱਥੇ ਜਾਣਾ ਪੈ ਗਿਆ ਪਰ 6ਵੀਂ ਕਲਾਸ ਤੱਕ ਉਹਨਾਂ ਨੇ ਰੋਪੜ ਦੇ ਵਿੱਚ ਜਿਹੜੀ ਪੜ੍ਹਾਈ ਕੀਤੀ ਹੈ ਤੇ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਕਬੂਲਦੇ ਹੋਏ ਤੁਰੰਤ ਅੱਜ ਲਾਲਾ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਇਸ ਸਕੂਲ ਦਾ ਨਾਮ ਸੁਤੰਤਰਤਾ ਸੰਗਰਾਮੀ ਲਾਲਾ ਲਾਜਪਤ ਰਾਏ ਜੀ ਪ੍ਰਾਇਮਰੀ ਸਕੂਲ ਰੱਖ ਕੇ ਰੋਪੜ ਨੂੰ ਲਾਲਾ ਲਾਜਪਤ ਰਾਏ ਜੀ ਨਾਲ ਸੰਬੰਧਿਤ ਭਾਰਤ ਦੇ ਇਤਿਹਾਸ ਦੇ ਵਿੱਚ ਅੱਜ ਵੱਡੀ ਥਾਂ ਦਿੱਤੀ ਹੈ ਇਧਰ ਲਈ ਮੈਂ ਮੁੱਖ ਮੰਤਰੀ ਸਾਹਿਬ ਦਾ ਪੰਜਾਬ ਸਮੁੱਚੀ ਕੈਬਨਿਟ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲਾਲਾ ਲਾਜਪਤ ਰਾਏ ਜੀ ਦਾ ਜਿਹੜਾ ਜਦੋਂ ਜਿਹੜਾ ਯੋਗਦਾਨ ਹੈ ਉਹ ਭਾਰਤ ਦੀ ਆਜ਼ਾਦੀ ਦੀ ਸਟਰਗਲ ਦੇ ਵਿੱਚ ਭਾਰਤ ਦੇ ਇਤਿਹਾਸ ਦੇ ਵਿੱਚ ਉਹ ਬਹੁਤ ਵੱਡਾ ਹੈ ਤੁਸੀਂ ਸਾਰਿਆਂ ਨੇ ਤਿਕੜੀ ਦਾ ਨਾਮ ਜਿਹੜਾ ਸੁਣਿਆ ਹੀ ਹੋਣਾ ਲਾਲ ਬਾਲਪਾਲ ਕਿ ਲਾਲ ਬਾਲਪਾਲ ਦੀ ਤਿਕੜੀ ਦਾ ਕਿੱਡਾ ਵੱਡਾ ਯੋਗਦਾਨ ਸੀ ਇਸ ਤੋਂ ਬਿਨਾ ਲਾਲਾ ਜੀ ਉਹ ਪੰਜਾਬ ਕੇਸਤਰੀ ਲਾਲਾ ਲਾਜਪਤ ਰਾਏ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਉਹਨਾਂ ਦੇ ਯੋਗਦਾਨ ਕਰਕੇ ਕਿਉਂਕਿ ਜਦੋਂ ਅੰਗਰੇਜ਼ ਹਕੂਮਤ ਨੇ ਸਾਈਮਨ ਕਮਿਸ਼ਨ ਨੂੰ ਭਾਰਤ ਭੇਜਿਆ ਰਿਪੋਰਟ ਤਿਆਰ ਕਰਨ ਲਈ ਇੱਥੋਂ ਦੇ ਹਾਲਾਤਾਂ ਬਾਰੇ ਪਰ ਉਹਦੇ ਵਿੱਚ ਕੋਈ ਵੀ ਜਿਹੜਾ ਭਾਰਤ ਦਾ ਮੈਂਬਰ ਨਹੀਂ ਰੱਖਿਆ ਸਾਰੇ ਆਪਣੇ ਮੈਂਬਰ ਜਿਹੜੇ ਭੇਜੇ ਤਾਂ ਕਿ ਇੱਕ ਤਰਫਾ ਰਿਪੋਰਟ ਜਿਹੜੀ ਤਿਆਰ ਕੀਤੀ ਜਾ ਸਕੇ ਸਰ ਜੌਨ ਸਾਈਮਨ ਦੀ ਅਗਵਾਈ ਸਾਈਮਨ ਕਮਿਸ਼ਨ ਜਦੋਂ ਭੇਜਿਆ ਉਹਦਾ ਵਿਰੋਧ ਲਾਲਾ ਜੀ ਨੇ ਗੱਜ-ਵੱਜ ਕੇ ਕੀਤਾ ਸਾਈਮਨ ਕਮਿਸ਼ਨ ਗੋ ਬੈਕ ਜਿਹੜਾ ਇਹ ਸਾਰਿਆਂ ਨੇ ਸੁਣਿਆ ਹੋਣਾ ਸਾਰਿਆਂ ਨੇ ਪੜ੍ਹਿਆ ਹੋਣਾ ਤੇ ਉੱਥੇ ਹੀ ਉਹਨਾਂ ਤੇ ਲਾਠੀ ਚਾਰਜ ਹੋਇਆ ਜਿਹਦੇ ਕਰਕੇ ਲਾਲਾ ਜੀ ਲਾਲਾ ਜੀ ਦੀ ਜਿਹੜੀ ਸ਼ਹੀਦੀ ਹੋਈ ਸੋ ਹੋਰ ਬਹੁਤ ਸਾਰੀਆਂ ਸੁਧਾਰਵਾਦੀ ਮੂਵਮੈਂਟਸ ਇਸ ਦੇਸ਼ ਦੇ ਵਿੱਚ ਚਲਾਉਣ ਦੇ ਲਈ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਤੇ ਅੱਜ ਸਾਨੂੰ ਫਕਰ ਹੈ ਕਿ ਸਾਡੇ ਸ਼ਹਿਰ ਦੇ ਇਸ ਸਕੂਲ ਦੇ ਵਿੱਚ ਉਹਨਾਂ ਨੇ ਸਿੱਖਿਆ ਹਾਸਲ ਕੀਤੀ ਹੈ ਇਹ ਜਿਹੜਾ ਸਕੂਲ ਹੈ ਅੱਜ ਇਹਦਾ ਨਾਮ ਜਦੋਂ ਲਾਲਾ ਜੀ ਦੇ ਨਾਮ ਤੇ ਰੱਖਿਆ ਗਿਆ ਲਾਲਾ ਲਾਜਪਤ ਰਾਏ ਜੀ ਦੇ ਨਾਮ ਤੇ ਰੱਖਿਆ ਗਿਆ ਹੁਣ ਇਹ ਸਕੂਲ ਰੋਪੜ ਸ਼ਹਿਰ ਤੋਂ ਸਾਰੇ ਸ਼ਹਿਰ ਦੇ ਵਿੱਚ ਵੀ ਸਾਰੇ ਜ਼ਿਲ੍ਹੇ ਦੇ ਵਿੱਚ ਵੀ ਸਾਰੇ ਪੰਜਾਬ ਦੇ ਵਿੱਚ ਵੀ ਲਾਲਾ ਜੀ ਦੀ ਸੋਚ ਦਾ ਦੇਸ਼ ਭਗਤੀ ਦਾ ਹੁੱਕਾ ਇਹ ਸਕੂਲ ਦਿੰਦਾ ਰਹੇਗਾ ਸਾਨੂੰ ਸਭ ਨੂੰ ਇੱਥੋਂ ਇੱਕ ਚਿੰਨ੍ਹ ਜਿਹੜੀ ਹੈ ਲਾਲਾ ਜੀ ਦੀ ਸੋਚ ਦੇ ਅਨਸਾਰ ਮਿਲਦੀ ਰਹੇਗੀ ਤੇ ਨਾਲ ਹੀ ਲਾਲਾ ਜੀ ਦਾ ਲਾਲਾ ਜੀ ਦੇ ਨਾਮ ਦੇ ਨਾਲ ਹਮੇਸ਼ਾ ਜਿਹੜਾ ਰੋਪੜ ਸ਼ਹਿਰ ਦਾ ਨਾਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਆਏਗਾ ਕਿ ਰੋਪੜ ਦੇ ਸਕੂਲ ਦੇ ਵਿੱਚ ਉਹਨਾਂ ਨੇ ਆਪਣੀ ਸਿੱਖਿਆ ਹਾਸਲ ਕੀਤੀ ਹੈ ਤੇ ਮੈਂ ਸਿੱਖਿਆ ਵਿਭਾਗ ਦੇ ਪੂਰੀ ਟੀਮ ਨੂੰ ਵੀ ਬੇਨਤੀ ਕਰਦਾ ਕਿ ਇਸ ਸਕੂਲ ਵੱਲ ਕਿਉਂਕਿ ਹੁਣ ਇਹਦਾ ਨਾਮ ਜਿਹੜਾ ਉਹ ਲਾਲਾ ਜੀ ਦੇ ਨਾਲ ਜੁੜ ਗਿਆ ਇਸ ਕਰਕੇ ਇਸ ਸਕੂਲ ਵੱਲ ਮੈਡਮ ਜ਼ਿਲ੍ਹਾ ਸਿੱਖਿਆ ਅਫਸਰ ਜੀ ਤੇ ਸਮੁੱਚੀ ਟੀਮ ਵਿਸ਼ੇਸ਼ ਧਿਆਨ ਦਿੱਤਾ ਜਾਵੇ ਇਸ ਸਕੂਲ ਦੇ ਅਧਿਆਪਕਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਸਕੂਲ ਦੇ ਪ੍ਰਤੀ ਤੁਹਾਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਹੋਰ ਜ਼ਿਆਦਾ ਵੱਧ ਗਈਆਂ ਸੋ ਇਸ ਸਕੂਲ ਦੇ ਵੱਲ ਅਸੀਂ ਵੀ ਵਿਸ਼ੇਸ਼ ਧਿਆਨ ਦੇਵਾਂਗੇ ਗਵਰਨਮੈਂਟ ਵੀ ਵਿਸ਼ੇਸ਼ ਧਿਆਨ ਦੇਵੇਗੀ ਤੁਸੀਂ ਵੀ ਇਸ ਸਕੂਲ ਦੇ ਵੱਲ ਵਿਸ਼ੇਸ਼ ਧਿਆਨ ਦਿਓ ਤਾਂ ਕਿ ਲਾਲਾ ਜੀ ਦੇ ਨਾਮ ਵਾਲਾ ਜਿਹੜਾ ਸਕੂਲ ਹੈ ਉਹ ਵਿਸ਼ੇਸ਼ ਹੀ ਰਵੇ ਇੱਥੇ ਖਾਸ ਤੌਰ ਤੇ ਤੁਸੀਂ ਸਾਰੇ ਧਿਆਨ ਦਿਓ ਅੱਜ ਇਸ ਤੁਸੀਂ ਜਨਮ ਦਿਵਸ ਦੇ ਮੌਕੇ ਤੇ ਸਾਰੇ ਇੱਥੇ ਇਕੱਠੇ ਹੋਏ ਐ ਸਾਰਿਆਂ ਦਾ ਤੁਹਾਡਾ ਸਭ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਕਰਨ ਲਈ ਇੱਥੇ ਇਕੱਠੇ ਹੋਏ ਐ ਤੇ ਅਸੀਂ ਇਹ ਹੋਕਾ ਲਾਲਾ ਜੀ ਦੀ ਸੋਚ ਦਾ ਤੇ ਰੋਪਣ ਦੇ ਨਾਲ ਉਹਨਾਂ ਦੇ ਸੰਬੰਧ ਆ ਅਸੀਂ ਸਭ ਜਗ੍ਹਾ ਪੋਜਾਈਏ ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੈ ਹਿੰਦ